ਧੱਕਾਸ਼ਾਹੀ ਸਾਡੀ ਸ਼੍ਰੋਮਣੀ ਅਕਾਲੀ ਦਲ ਤੇ ਕੀਤਾ ਜਾ ਰਿਹਾ ਹੈ। ਮਜੀਠੀਆ ਸਾਹਿਬ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ।
ਸੋ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਾਈਸ ਪ੍ਰੈਜ਼ੀਡੈਂਟ ਨੇ ਮੈਡਮ ਜਸਵੀਰ ਕੌਰ ਜੀ। ਮੈਮ, ਕਿੱਦਾਂ ਦੇਖਦੇ ਹੋ ਅੱਜ ਸੁਖਬੀਰ ਬਾਦਲ ਸਾਹਿਬ ਨੂੰ ਅੰਦਰ ਨਜ਼ਰਬੰਦ ਕੀਤਾ ਗਿਆ ਹੈ?
ਦੇਖੋ, ਇਹ ਸਰਕਾਰ ਦੀ ਧੱਕੇਸ਼ਾਹੀ ਹੈ, ਇਹ ਸਾਰੇ ਲੋਕਾਂ ਨੂੰ ਸਗੋਂ ਦਿਖ ਰਿਹਾ ਹੈ। ਇਹ ਸਾਡੇ ਵਾਸਤੇ ਚੰਗੀ ਗੱਲ ਹੈ ਜੋ ਧੱਕਾਸ਼ਾਹੀ ਸਾਡੀ ਸ਼੍ਰੋਮਣੀ ਅਕਾਲੀ ਦਲ ਤੇ ਕੀਤਾ ਜਾ ਰਿਹਾ ਹੈ। ਮਜੀਠੀਆ ਸਾਹਿਬ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਐਦਾਂ ਦੀ ਪਾਰਟੀ ਹੈ, ਨਾ ਕਦੀ ਡਰੀ ਹੈ, ਨਾ ਕਦੇ ਡਰੂਗੀ, ਤੇ ਜਿੰਨੇ ਮਰਜ਼ੀ ਧੱਕੇਸ਼ਾਹੀ ਕਰ ਲੈ। ਇਹ ਵਾਲੀ ਧੱਕੇਸ਼ਾਹੀ ਪਹਿਲਾਂ ਕਾਂਗਰਸ ਦੇ ਟਾਈਮ ਵੀ ਕੀਤੀ ਗਈ ਸੀ, ਜੋ ਕਿ ਸਾਰੀ ਕੋਰਟ ਨੇ ਵੀ ਇਹਨੂੰ ਅ, ਅ, ਚ- ਬਿਲਕੁਲ ਸਾਫ਼ ਕਰਤਾ ਸੀ ਵੀ ਕੋਈ ਐਦਾਂ ਦਾ ਕੋਈ ਕੋਈ ਸਬੂਤ ਹੀ ਨਹੀਂ ਨਿਕਲਿਆ ਸੀ, ਤੇ ਅੱਜ ਵੀ ਇਹਨਾਂ ਕੋਲ ਕੋਈ ਸਬੂਤ ਹੈ ਨਹੀਂਗਾ ਤੇ ਝੂਠੇ ਕੇਸਾਂ 'ਚ ਫਸਾਇਆ ਜਾ ਰਿਹਾ ਹੈ।
ਪਰ ਮੈਮ, ਹਰ ਰੋਜ਼ ਮਜੀਠੀਆ ਸਾਹਿਬ ਦੇ ਜੋ ਖਾਸਮ ਖਾਸ ਨੇ, ਕਦੇ ਬੋਨੀ ਅਜਨਾਲਾ ਜੀ ਹੈ, ਕਦੇ ਹੋਰ ਜਿਹੜੇ ਉਹਨਾਂ ਦੇ ਸਰਦਾਰ ਚਟੋਪਾਧਿਆ ਸਾਹਿਬ ਨੇ, ਉਹ ਰੋਜ਼ ਬਿਆਨ ਪਰ ਬਿਆਨ ਉਹਨਾਂ ਦੇ ਸਾਹਮਣੇ ਆ ਰਿਹਾ ਮਜੀਠੀਆ ਜੀ ਦੇ ਖਿਲਾਫ।
ਦੇਖੋ, ਮਜੀਠੀਆ ਸਾਹਿਬ ਹਰ ਇੱਕ ਚੀਜ਼ ਨੂੰ ਸੱਚ ਬੋਲਦੇ, ਮਜੀਠੀਆ ਸਾਹਿਬ ਚੁੱਭਦੇ ਨੇ ਆਪ ਸਰਕਾਰ ਨੂੰ, ਕਿਉਂਕਿ ਇਹਨਾਂ ਦੀ ਪੋਲਾਂ ਖੋਲੀਆਂ ਜਾਂਦੀਆਂ। ਇਹ ਉਸ ਬੰਦੇ ਨੂੰ ਹੀ ਟਾਰਗੇਟ ਕਰਦੇ ਨੇ ਵੀ ਜਿਹੜੀ ਇਹਨਾਂ ਦੀਆਂ ਪੋਲਾਂ ਨੂੰ ਖੋਲ ਸਕੇ। ਮਜੀਠੀਆ ਸਾਹਿਬ ਦੇ ਇਹ ਪਿੱਛੇ ਪਏ ਹੋਏ ਨੇ, ਤੇ ਮਜੀਠੀਆ ਸਾਹਿਬ ਮੈਨੂੰ ਪਤਾ ਬੜੇ ਧਾਕੜ ਲੀਡਰ ਨੇ, ਨਾ ਅੱਜ ਤੱਕ ਉਹਨਾਂ ਨੇ ਕਦੀ ਹਾਰ ਮੰਨੀ ਹੈ, ਤੇ ਉਦਾਂ ਹੀ ਮੁੱਛਾਂ ਨੂੰ ਵੱਟ ਦੇ ਕੇ ਉਹ ਬਾਹਰ ਨਿਕਲਦੇ ਆ।
ਸੋ ਇਹ ਸੀ ਮੈਡਮ ਜਸਵੀਰ ਕੌਰ ਜੀ ਸਾਡੇ ਨਾਲ। ਤੁਸੀਂ ਵੇਖ ਸਕਦੇ ਹੋ ਗਿਆਰਾਂ ਫੇਸ ਮੋਹਾਲੀ ਥਾਣੇ ਦੀ ਤਸਵੀਰਾਂ ਨੇ। ਸੁਖਬੀਰ ਬਾਦਲ ਸਾਹਿਬ ਆਪਣੀ ਸਮੁੱਚੀ ਲੀਡਰਸ਼ਿਪ ਨਾਲ, ਸਮੁੱਚੇ ਵਰਕਰ ਨਾਲ ਅੰਬ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ। ਸੋ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉੱਥੋਂ ਰਿਟੇਨ ਕੀਤਾ ਗਿਆ, ਸੋ ਹੁਣ ਗਿਆਰਾਂ ਫੇਸ ਥਾਣੇ 'ਚ ਰੱਖਿਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਅਕਾਲੀ ਦਲ ਦੇ ਵਰਕਰ ਇੱਥੇ ਇਕੱਠੇ ਹੋ ਰਹੇ ਨੇ ਕਿਉਂਕਿ ਉਹਨਾਂ ਦਾ ਲੀਡਰ ਜੋ ਸੁਖਬੀਰ ਬਾਦਲ ਸਾਹਿਬ ਹੈ, ਉਹ ਅੰਦਰ ਨਜ਼ਰਬੰਦ ਨੇ। bikramsinghmajithia, ਜਿਨ੍ਹਾਂ ਨੂੰ ਅੱਜ ਸੱਤ ਦਿਨ ਦੇ ਰਿਮਾਂਡ ਤੋਂ ਬਾਅਦ ਪੇਸ਼ ਕੀਤਾ ਗਿਆ ਸੀ, ਤੇ ਉਹਨਾਂ ਦੀ ਪੇਸ਼ੀ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਥਾਂ ਥਾਂ ਤੇ ਬੈਰੀਕੇਡ ਕੀਤੀ ਗਈ ਹੈ। ਸੋ ਥਾਂ ਥਾਂ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਰੋਕਿਆ ਗਿਆ ਤਾਂ ਕਿ ਕੋਈ ਵੀ ਅਣਹੋਣੀ ਘਟਨਾ ਨਾ ਵਾਪਰ ਸਕੇ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.